ਹਾਂਜੀ ਸਾਧ ਸੰਗਤ ਜੀ, ਇਹ ਪਿੰਡ ਜੱਬੋਵਾਲ ਦੀ ਸਾਰੀ ਸਾਧ ਸੰਗਤ ਨੇ ਮਾਲ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਜਿਹੜਾ ਸਾਲ ਦਹਾਜਾ ਬਾਬਾ ਜੀ ਦਾ ਉਹ ਦੇਣਾ ਹੈ ਕੱਲ੍ਹ ਨੂੰ। ਤੇ ਅੱਜ ਮਲੰਗਾਂ ਦੀ ਫੇਰੀ ਤੇ ਧੂਣਾ ਹੋਇਆ ਤੇ ਜਿਹੜੇ ਜੋ ਮਲੰਗਾਂ ਦੀਆਂ ਜੋ ਪੁਜਾਰੀਆਂ ਬਣਦੀਆਂ ਆ ਬਸੀਮੇ ਦੇ ਉੱਪਰ ਆ ਕੇ, ਉਹ ਅੱਜ ਬਾਬਾ ਜੀ ਦੇ ਭਾਰੇ ਜਿਹੜੇ ਹੁੰਦੇ ਆ ਉਹ ਛੱਡਣ ਆਏ ਆ। ਤੇ ਇਸੇ ਤਰ੍ਹਾਂ ਬਾਬਾ ਜੀ ਸੁੱਖ ਸ਼ਾਂਤੀ ਰੱਖੇ, ਸਾਰੀ ਸਾਧ ਸੰਗਤ ਨੂੰ ਤਰੱਕੀਆਂ ਦੇਵੇ ਤੇ ਸਾਰੀ ਸਾਧ ਸੰਗਤ ਦਾ ਕੀਤਾ ਉਪਰਾਲਾ ਬਾਬਾ ਜੀ ਉਹ ਸਿਰੇ ਚਾੜਨ ਤੇ ਕੱਲ੍ਹ ਨੂੰ ਸੁੱਖ ਸ਼ਾਂਤੀ ਦੇ ਸਾਲ ਹੋਵੇ। ਤੇ ਜਿਹੜੀਆਂ ਸੰਗਤਾਂ ਵੀ ਦੇਖਦੀਆਂ ਤੇ ਸੁਣਦੀਆਂ ਨੇ, ਉਹ ਕੱਲ੍ਹ ਨੂੰ ਦਹਾਜੇ ਵਿੱਚ ਪਹੁੰਚ ਕੇ ਆਪਣੇ ਆਪਣੇ ਹਾਜ਼ਰੀਆਂ ਲਗਵਾਓ। ਬਾਬਾ ਸਿੱਧ ਚਾਨੋ ਬਲੀ ਮਹਾਰਾਜ ਕਿਰਪਾ ਕਰੇ। ਪਿੰਡ ਜੱਬੋਵਾਲ ਦੀ ਸਾਰੀ ਸੰਗਤਾਂ ਨੂੰ ਇਸ ਦਹਾਜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੀਪਾ ਭਗਤ ਜੀ ਇਹ ਸਾਡੇ ਰਾਤ ਨੂੰ ਜਿਨ੍ਹਾਂ ਨੇ ਸਾਲ ਕਰਨਾ ਆ ਤੇ ਬਹੁਤ ਸੋਹਣੇ ਸੋਹਣੀਆਂ ਬਾਬਾ ਜੀ ਦੀਆਂ ਝਾਕੀਆਂ ਤੇ ਨਾਲ ਨਾਲ ਬਹੁਤ ਸੋਹਣੇ ਪ੍ਰੋਗਰਾਮ ਜਿਨ੍ਹਾਂ ਨੇ ਪੇਸ਼ ਕਰ, ਸਾਰੀ ਰਾਤ ਚੱਲਣਾ ਪ੍ਰੋਗਰਾਮ। ਤੇ ਆਪਾਂ ਆਓ ਰਲ ਮਿਲ ਕੇ ਸਾਰੇ ਜਾਣੇ ਬਾਬਾ ਜੀ ਦਾ ਜੈਕਾਰਾ ਬੁਲੰਦ ਕਰੀਏ। ਤੇ ਮੇਨ ਸੰਗ ਤੇ ਬਾਬਾ ਜੀ ਇਹ ਭਗਤ ਦੀਪਾ ਜੀ ਉਹ ਜੋ ਚੜ੍ਹਾਈ ਕਰਨਗੇ ਤੇ ਉਹ ਵੀ ਅਰਦਾਸ ਸੁਣਨ ਵਾਲੀ ਅਰਦਾਸ ਆ, ਸਾਰਿਆਂ ਨੇ ਸੁਣ ਕੇ ਤੇ ਜਿਹਨੂੰ ਵੀ ਕੋਈ ਬਿਮਾਰੀ ਸ਼ਮਾਰੀ, ਕੋਈ ਓਪਰਾ ਸੋਪਰਾ, ਕੋਈ ਢਿੱਲਾ ਮੱਠਾ ਹੋਵੇ, ਉਹ ਆ ਕੇ ਬਾਬਾ ਜੀ ਕੋਲੋਂ ਇੱਥੇ ਮੱਥਾ ਟੇਕ ਕੇ ਆਪਣੀਆਂ ਬਿਮਾਰੀਆਂ ਸ਼ਮਾਰੀਆਂ।
ਸਾਂਗ ਦੀ ਚੜ੍ਹਾਈ ਕੌਣ ਕਰਨਗੇ?
ਇਹ ਦੀਪਾ ਭਗਤ ਜੀ।
ਅੱਛਾ ਜੀ।
ਹਾਂਜੀ, ਇਹ ਮੇਨ ਪਾਰਟੀ ਦੇ ਬੰਦੇ ਨੇ।
ਅਰਦਾਸ ਕੌਣ ਕਰਦਾ ਥੱਲੇ ਜਦੋਂ ਤੁਰਦੀ ਸਵਾਰੀ?
ਇਹ ਅਰਦਾਸ ਦਾ ਉਸ ਵੇਲੇ ਤਾਂ ਮੌਕੇ ਤੇ ਇਹੀ ਕਰਨਗੇ ਜੀ।
ਅੱਛਾ ਜੀ।
ਸਾਧ ਸੰਗਤ।
ਕਿੰਨੀਆਂ ਕੁ ਬੋਤਲਾਂ ਦਾਰੂ ਦੀਆਂ ਲੱਗ ਜਾਂਦੀਆਂ ਜਿਹੜੀ ਮਤਲਬ ਸ਼ਰਾਬ ਜਿਹਨੂੰ ਬੋਲਦੇ ਆ, ਆਲਮੋਸਟ?
ਜਿਹੜੀਆਂ ਤਾਂ ਮੇਨ ਮੇਨ ਆ ਜੀ, ਉਹ ਤਾਂ ਇੱਕ ਦੋ ਕੁ ਹੀ ਲੱਗਦੀਆਂ ਨੇ ਜੀ।
ਠੀਕ ਹੈ।
ਤੇ ਮੰਨ ਲਓ ਕਿ ਲੰਬੜਦਾਰ ਵੱਲੋਂ ਹੁੰਦੀ ਹੈ, ਜਦੋਂ ਦਰਵਾਜ਼ੇ ਜਾਣਾ ਇੱਕ ਤਿੰਨ ਕੁ ਲੱਗ ਜਾਂਦੀਆਂ।
ਤਿੰਨ ਹੋ ਗਈਆਂ ਨਾ ਜੀ? ਤੇ ਕਿੰਨੇ ਕੁ ਵਜੇ ਸਟਾਰਟ ਹੋਵੇਗਾ ਪ੍ਰੋਗਰਾਮ?
ਤੇ 9 ਕੁ ਵਜੇ ਹੋ ਜਾਣਾ ਜੀ।
ਦਾਰੂ ਤੋਂ ਇਲਾਵਾ ਕੋਈ ਹੋਰ ਚੱਲੇਗਾ ਕੁਛ?
ਨਹੀਂ, ਬਸ ਬਾਬਾ ਜੀ ਦੇ ਗੁਣਗਾਨ ਸਰ ਤੋਂ ਹੋਣਾ ਜੀ। ਉਹਨਾਂ ਦਾ ਹੀ ਚਿੱਤਰਹਾਰ ਵਗੈਰਾ, ਡਾਂਸਰ ਵਗੈਰਾ ਆਪਣੇ ਸਾਰੇ ਲੱਗਣਗੇ। ਤੇ ਬਾਬੇ ਦੇ ਸਰੂਪ ਨਿਕਲਣੇ ਆ। ਜਿੰਨੇ ਬਾਬਾ ਜੀ ਦੇ ਸਾਂਗ ਆਉਂਦੇ ਆ ਸਾਰੇ, ਬੌਰੇ ਦਾ ਸਾਂਗ ਮੇਨ ਸਾਂਗ ਹੁੰਦਾ ਜੀ।
ਅੱਛਾ ਜੀ।
ਤੇ ਜਿਹੜਾ ਬੌਰੇ ਦਾ ਸਾਂਗ ਆ, ਉਹ ਜੇ ਵੀ ਕਿਸੇ ਨੂੰ ਕੋਈ ਵੀ ਲੱਗਿਆ ਲਗਾਇਆ ਓਪਰਾ ਸੋਪਰਾ ਹੋਵੇ, ਉਹ ਉੱਥੇ ਆ ਕੇ ਬੌਰੇ ਦੇ ਸਾਂਗ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਤੇ ਉਹ ਉੱਥੋਂ ਫਾਰਗ ਹੋ ਸਕਦਾ ਜੀ। ਤੇ ਸਾਡਾ ਮੰਨਣਾ ਆ, ਪ੍ਰਾਚੀਨ ਤੋਂ ਪ੍ਰਾਤ ਕਾਲ ਤੋਂ ਚੱਲੀ ਆਉਂਦੀ ਆ ਗੱਲ ਆ, ਇਹ ਕੋਈ ਹੁਣ ਨਵੀਂ ਨਹੀਂ ਹੈਗੀ ਵੀ ਪੁਰਾਣੇ ਬਜ਼ੁਰਗ ਕਰਦੇ ਆਏ ਆ, ਹੌਲੀ ਹੌਲੀ ਇਹ ਗਾਂਹ ਤੋਂ ਗਾਂਹ।
ਇਹ ਜਿਹੜਾ ਆਹ ਇੱਥੇ ਬਸੀਮਾ ਆ ਜੱਬੋਵਾਲ ਦਾ ਜਾਂ ਕੀ ਆ?
ਬਸੀਮਾ ਕਹਿੰਦੇ ਜਿੱਥੇ।
ਇੱਥੇ ਕੁਛ ਗੱਡਿਆ ਹੋਇਆ ਥੱਲੇ?
ਨਹੀਂ ਜੀ, ਇੱਥੇ ਹੁੰਦੀ ਹੈ ਜੀ, ਜਦੋਂ ਆਪਾਂ ਨਾ ਇਹ ਪਿੰਡ ਦੀ, ਹਾਂਜੀ, ਉਹਨਾਂ ਦਾ ਹੁੰਦੀ ਹੈ ਪੁਜਾਰੀਆਂ ਦੀ।
ਅੱਛਾ, ਯਾਨੀ ਕਿ ਜਿੱਦਾਂ ਉਹ ਚੀਜ਼ ਪਿੱਛੇ ਗੱਡੇ ਆ, ਉਸ ਤੋਂ ਅੱਗੇ ਹੈ ਨਾ? ਅੱਛਾ।
ਉਹ ਥੋੜ੍ਹੀ ਜਿਹੀ ਕਿੱਦਾਂ ਕਹਿ ਲਈ।
ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲਦਾ?
ਹਾਂਜੀ।
ਕਿੰਨੇ ਵਜੇ ਤੱਕ ਚੱਲਣਾ?
10-11 ਵਜੇ ਤੱਕ। ਕੱਲ੍ਹ ਨੂੰ ਮੱਲਾ ਖੜਾ ਹੋ ਸਮਾਪਤੀ ਹੋਣੀ ਜੀ, ਮੱਲਾ ਖੜਾ ਹੋ।
ਦਾਰੂ ਤੋਂ ਇਲਾਵਾ ਹੋਰ ਕੋਈ ਨਸ਼ੇ ਵਾਲੀ ਚੀਜ਼ ਚੱਲੂਗੀ ਕਿ ਨਹੀਂ?
ਨਹੀਂ ਜੀ, ਨਹੀਂ, ਕੋਈ।
ਪੱਕੀ ਗੱਲ ਹੈ ਜੀ?
ਕੋਈ ਚੀਜ਼ ਨਹੀਂ ਹੈਗੀ ਜੀ, ਮੈਂ ਇੰਨੀ ਕੋਈ ਵੱਡੀ ਗੱਲ ਨਹੀਂ ਕੋਈ ਵੀ। ਅਸੀਂ ਤਾਂ ਆਪ ਕਹਿੰਦੇ ਆ ਕਿ ਜਿੰਨਾ ਵੀ ਪ੍ਰੋਗਰਾਮ ਦੇਖਣ ਆਣਾ ਆ, ਉਹ ਸੋਫੀ ਆਣ। ਤੇ ਦੇਖੋ, ਜਿਹੜੇ ਪ੍ਰੋਗਰਾਮ ਕੰਮ ਕਰਦੇ ਆ, ਉਹਨਾਂ ਨੂੰ ਥੋੜ੍ਹੀ ਬਹੁਤੀ ਮਨਾਹੀ, ਉਹਨਾਂ ਨੂੰ ਥੋੜ੍ਹਾ ਬਹੁਤਾ ਹੁੰਦੀ, ਛੂਟ ਹੁੰਦੀ ਆ। ਕੋਈ ਆਮ ਬੰਦਾ ਆਪਣਾ ਆ ਕੇ ਪੀ ਕੇ ਕੋਈ ਨਸ਼ਾ ਕਰਕੇ ਨਾ ਆਵੇ, ਸਾਡੀ ਇਹ ਬੇਨਤੀ ਆ। ਕੋਈ ਹਥਿਆਰ ਲੈ ਕੇ, ਕੋਈ ਨਸ਼ਾ ਕਰਕੇ ਨਾ ਆਵੇ। ਸਾਰਿਆਂ ਨੂੰ ਬੇਨਤੀ ਆ ਜੀ, ਸਾਡੀ ਸਾਰੀ ਪੰਚਾਇਤ, ਸਾਰੀ ਸੰਗਤ ਨਾਲ ਆ, ਸਹਿਮਤ ਆ।
ਇਹ ਕਿੰਨੇ ਕੁ ਸਾਲਾਂ ਬਾਅਦ ਹੁੰਦਾ ਇਹ ਪ੍ਰੋਗਰਾਮ?
ਇਹ ਦੇਖੋ ਜੀ, ਕੋਈ ਸਾਲ ਦੀ ਸਾਲ ਕਰਵਾਉਂਦੇ ਆ ਜੀ।
ਪੱਕਾ ਬੋਲੋ।
ਹਾਂ ਜੀ, ਹੁਣ
25 ਸਾਲੀ ਰੱਖਿਆ ਜੀ ਪੱਕਾ।
ਹਾਂ, ਠੀਕ ਹੈ ਜੀ।
ਬੀਬੇ ਕਰ ਗੱਲ।
ਦੱਸੋ ਬਾਬਾ ਚੇਲਾ ਜੀ।
ਨਹੀਂ, ਉੱਦਾਂ ਆ ਜਾਓ ਫੇਰ।
ਸਵੇਰੇ ਕਰਾਂਗੇ।
ਚਲੋ, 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 ਕਰੋ।
ਹਾਂਜੀ, ਹੁਣ ਕਹਿੰਦੇ ਜੀ ਵੀ ਮੰਨ ਲਓ 25 ਸਾਲ ਕਰਵਾ।
ਜਾਓ, 2 ਮਿੰਟ ਜਾਓ, ਜਾਓ, ਜਿਹਨਾਂ ਜਾਣਾ ਜਾਓ, 2 ਮਿੰਟ। ਅੱਛਾ, ਕਿੰਨੇ ਸਾਲਾਂ ਬਾਅਦ ਹੁੰਦਾ ਜੀ?
ਕਈਆਂ 'ਚ ਸਾਲ ਬਾਅਦ ਹੁੰਦਾ, ਸੁਣੋ ਜੀ।
ਹਾਂ।
ਕਈਆਂ ਪਿੰਡਾਂ 'ਚ ਸਾਲ ਬਾਅਦ ਹੁੰਦਾ, ਕਈਆਂ ਪਿੰਡਾਂ 'ਚ ਵੀ ਤੀਏ ਸਾਲ ਦਿੰਦੇ, ਕਈਆਂ 'ਚ 25 ਸਾਲੀ ਦਿੰਦੇ, ਕਈਆਂ 'ਚ 35 ਸਾਲਾਂ ਬਾਅਦ ਦਿੰਦੇ ਆ।
ਇਹ ਗੱਲ
ਕਈਆਂ ਦੇ ਵਿੱਚ 10 ਸਾਲਾਂ ਬਾਅਦ ਦਿੰਦੇ ਆ। ਇਹ ਆਪਣੇ ਆਪਣੇ ਪਿੰਡ ਦੀ ਮਰਜ਼ੀ ਆ, ਇਹ ਮਰਜ਼ਾਦਾ ਆ, ਇਹ ਅੱਜ ਤੋਂ ਨਹੀਂ ਚੱਲਦੀ। ਸਾਡਾ ਬਜ਼ੁਰਗ, ਸਾਡਾ ਬਾਪੂ ਜੀ, ਸਾਡਾ ਭਗਤ ਅਮਰ ਚੰਦ ਪ੍ਰਤਾਪ, ਸਾਡੀ 9ਵੀਂ, 10ਵੀਂ, 12ਵੀਂ ਪੀੜ੍ਹੀ ਆ ਇਹ ਕੰਮ ਕਰਦੀ। ਹਾਂਜੀ, ਇਹ ਨਵਾਂ ਕੰਮ ਨਹੀਂ ਕਰ ਰਹੇ। ਇਹ ਆਦ ਤੋਂ ਬਜ਼ੁਰਗ ਪਰਿਵਾਰ ਸਾਰੇ, 50 ਸਾਲ ਮੈਨੂੰ ਇਸ ਨਗਰ ਦੇ ਵਿੱਚ ਆਉਂਦੇ ਨੂੰ ਹੋ ਗਏ। 40, 45, 50 ਸਾਲ ਤੋਂ 70 ਸਾਲ ਮੇਰਾ ਪਾਪਾ ਇੱਥੇ ਆ ਕੇ ਗਏ, ਮੇਰੇ ਬਜ਼ੁਰਗ ਜੀ। ਉਹ ਤੋਂ ਬਾਅਦ ਪਹਿਲਾਂ ਮੇਰਾ ਬਾਬਾ ਜੀ ਕਰਕੇ ਜਾਂਦੇ ਰਹੇ।
ਠੀਕ ਹੈ।
ਇਹ ਸਾਡਾ ਜੱਦੀ ਪੁਸ਼ਤੀ ਕੰਮ ਆ। ਇਹ ਜੈਸਾ ਵੀ ਚੱਲਦਾ ਹੈ, ਚੰਗਾ ਹੈ, ਮਾੜਾ ਹੈ, ਸਰਕਾਰ ਦਾ ਨਾਂ ਹੈ।
ਚਲੋ।
ਬਾਕੀ ਸੱਚੇ ਪਾਤਸ਼ਾਹ ਨੇ ਜਿਹਨੂੰ ਬਲ ਬਖਸ਼ਣਾ, ਉਹਨੂੰ ਬਲ ਬਖਸ਼ਦਾ ਆ। ਜਿਹਦੀਆਂ ਇੱਜ਼ਤਾਂ ਰੱਖਣੀਆਂ, ਉਹਦੀਆਂ ਰੱਖਦਾ ਆ, ਜਿਹਦੀਆਂ ਨਹੀਂ ਰੱਖਣੀਆਂ, ਉਹਨੇ ਨਹੀਂ ਰੱਖਣੀਆਂ। ਬਾਬਾ ਜੀ ਸੱਚੀ ਸਰਕਾਰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਹ ਸੁੱਖ ਦਿੰਦੇ ਆ ਨਗਰ ਦੀ, ਪਹਿਲਾਂ ਤੋਂ ਦਿੰਦੇ ਆ ਰਹੇ ਆ। ਬਾਕੀ
ਠੀਕ।
ਲਓ ਜੀ, ਲਓ ਗਲਾਸ। ਗਲਾਸ ਨਾਲ ਲੈ ਲਓ।
ਬਾਅਦ ਗੱਲ, ਬਾਅਦ ਚ।
ਆ ਜਾਓ, ਆ ਜਾਓ ਜੀ, ਆ ਜਾਓ।
ਮਾੜਾ ਮਾੜਾ ਸਾਰੇ ਪਾਓ, ਮਾੜਾ ਮਾੜਾ ਪਾ ਪਾ।
ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਸਾਲ ਦੀ ਕੋਈ ਪਰੰਪਰਾ ਪਿੰਡਾਂ ਦੇ ਵਿੱਚ ਕੋਈ ਚੱਲੀ ਆਂਦੀ ਹੋਵੇਗੀ, ਉਹਨੂੰ ਮੁੱਖ ਰੱਖਦਿਆਂ ਹੋਇਆਂ ਇਹ ਕਾਰਜ ਕੁਛ ਕੀਤਾ ਜਾ ਰਿਹਾ।
ਆ ਜਾਓ ਇੱਧਰ, ਆ ਜਾਓ। ਹਾਂਜੀ।
ਲਿਆ ਕੇ ਰੱਖ।
ਬਹਿ ਜਾਓ ਇੱਥੇ, ਆ ਚਲੋ ਕੋਈ ਨਹੀਂ। ਹੁਣੇ ਇਹਨੂੰ ਆ ਜਾ ਬਈ।
ਆ ਜਾਓ ਜੀ, ਆ ਜਾਓ ਜੀ, ਆ ਜਾਓ।
ਸ਼ਰਾਬ ਦੀ ਬੋਤਲ ਵੀ ਨਜ਼ਰ ਆਂਦੀ ਹੋਵੇਗੀ ਆਪ ਜੀ ਨੂੰ।
ਆਹ ਵੀ ਫੜੋ ਜੀ। ਪਹਿਲੇ ਬਾਬਾ ਜੀ, ਪਹਿਲੇ ਮੱਥਾ ਟੇਕ ਕੇ ਆਓ। ਜਾਂ ਮੱਥਾ ਟੇਕ ਕੇ ਆਓ।
ਭੰਗ।
ਲਓ ਜੀ, ਆ ਫੜਾ ਦੇ ਜੀ।
ਪਰੇ ਰੱਖੋ, ਪਰੇ ਨੂੰ।
ਦਾਰੂ ਦੀ ਗੱਲਬਾਤ ਚੱਲਦੀ ਪਈ ਹੈ ਜੀ।
ਚਲੋ ਤੂੰ ਪਾ ਲਿਆ ਸੀ।
ਸਾਥੀਓ, ਪਿੰਡ ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ। ਇਹ ਜੱਬੋਵਾਲ ਦਰਖਤਾਂ ਦੇ ਪਿੱਛੇ ਵਸਿਆ ਹੋਇਆ। ਕੋਈ ਸਾਲ ਕਰਵਾਏ ਜਾਂਦੇ ਆ, ਸਾਲ ਇਹਦਾ ਇਤਿਹਾਸ ਇਹੀ ਜਾਣਦੇ ਆ। ਇਹਦੇ ਬਾਰੇ ਅਲੀ ਅਲੀ ਕਰਦੇ ਜਦੋਂ ਵੇਖੇ, ਸੋਚਿਆ ਕਿ ਵੀਡੀਓ ਜ਼ਰੂਰ ਸਾਂਝੀ ਕਰੀਏ। ਇਹਦੇ ਸੰਬੰਧ ਦੇ ਅੰਦਰ ਇਹ ਕੀ ਪਰੰਪਰਾ, ਕੀ ਰਿਵਾਜ, ਇਹੀ ਜਾਣਦੇ ਆ। ਜੱਬੋਵਾਲ ਦੀਆਂ ਤਸਵੀਰਾਂ ਸਾਂਝੀਆਂ ਕਰਦੇ ਪਏ ਹਾਂ।
ਕੱਚੇ ਨੂੰ ਹੋ ਜਾ, ਕੱਚੇ ਨੂੰ।
ਬਾਬਾ ਅਲੀ ਮਰਦਾਨ, ਪੀਰ ਬਲੀ ਮਰਦਾਨ, ਲੱਠਾ ਜਵਾਨ, ਤ੍ਰਿਪੁਰੀ ਕਾਮ, ਗਰੀਬ ਨਵਾਜ, ਕਰੀਮ ਨਵਾਜ, ਚੰਡ ਕੋ ਘੋੜਾ ਉਡਾਨ ਕੋ ਬਾਜ, ਮਰਦੋ ਮਦਾ ਕਰੀ, ਕੁਸ਼ਤੋ ਫਨਾ ਕਰੀ, ਉਕ ਰਖ ਵਲੀ, ਚੁੱਕ ਰਖ ਵਲੀ, ਇਮਨਾ ਵਲੀ, ਚਿਮਨਾ ਵਲੀ, ਝੋਟੇ ਵਲੀ, ਗ੍ਰਿਲ ਵਲੀ, ਲਾਲ ਖਾਂ ਵਲੀ, 7000 ਬਲਾ ਤੇਰੀ ਚਪੇੜ ਤਲੀ ਬਾਬਾ ਸੱਚੀ ਸਰਕਾਰ ਦਾਤਾ ਜੀ। ਆਦ ਆਦ ਕੇ ਜੁਗਾਦ, ਜੁਗਾਦ ਕੇ ਜਮੇਰ, ਜਮੇਰ ਕੇ ਮੰਡਲ, ਮੰਡਲ ਕੇ ਰਾਜੇ ਕੈਲਾਸ਼, ਰਾਜੇ ਕੈਲਾਸ਼ ਕਾ ਬੇਟਾ ਸਿੱਧ ਚਾਨੋ, ਅਬਲੀ ਫਰਾਕੋ, ਮਹਾ ਸੈਦਾਨੋ, ਨੀਲੇ ਘੋੜੇ ਕਾ ਸਵਾਰ, ਸਿਰ ਸ਼ੋਹ ਛਤਰ ਵਾਰ, ਪੱਗ ਬੂਟੀ ਪੱਗ ਵਾਲੀ, ਤਾਂਬੇ ਕਾ ਕੋਟ, ਰੂਪੇ ਕੀ ਮਾੜੀ। ਜਾਤ ਦੇਵਿਆਣੀ ਕੌਲ ਦੇ ਪਗਣੀ, ਕੌਲ ਫੂਲ ਕੀ ਬੇਟੀ, 70 ਝੋਟੇ ਕੱਚੇ ਕੀਏ, 70 ਝੋਟੇ ਪੱਕੇ ਕੀਏ, ਤੇ ਚੰਮਾ ਕੀ ਤਰਾਗੀ ਪਾਈ, 1.25 ਮਣ ਕਾ 16 ਲੱਖ ਵਿੱਚ ਦਾਬਿਆ। ਬਾਬਾ ਸਿੱਧ ਚੰਦ ਤੇਰੀ ਓੜ ਗੰਢ ਨਾ ਆਈ, ਗੜ੍ਹ ਮਥੁਰਾ ਕੀ ਪੁਰਾਣੀ ਕ੍ਰਿਸ਼ਨ ਭਗਵਾਨ ਜਾਣੀ ਜਾਣ ਕੀ ਫੇਰੀ ਲਾਈ। ਕਿਰਤ ਭਰ ਕੇ ਥਾਲ ਮੋਤੇ ਦੀ ਪਾਈ, ਸੋਨੇ ਕਾ ਟਕਾ ਲੋਟੇ ਪਾਇਆ, ਤੇਰਾ ਅੰਤ ਕਿਸੇ ਨਾ ਪਾਇਆ, ਜਲ ਤੇ ਜੰਮੀ, ਜੰਮੀ ਤੇ ਕੰਮੀ, ਕੰਮੀ ਤੇ ਵੱਖਰਾ ਕਰੀਂ। ਬੀਬੀ ਬਾਈ ਸਦਾ ਸੋ ਟੁੱਟੀ ਗੰਢੀ, ਗੰਢੀ ਨਾ ਵੰਡੀਂ, ਅੱਗ ਦੀ ਨਾੜ ਤੇ, ਪਾਣੀ ਦੀ ਖਾਲ ਤੇ, ਜਵਾਨੀ ਦੀ ਮੌਤ ਤੇ, ਮਾਸੂਮ ਦੀ ਮੌਤ ਤੇ, ਮਾਲ ਡੰਗਰ ਦੀ ਮੌਤ ਤੇ, ਜਨਾਨੀ ਦੀ ਮਗਰ ਤੇ, ਬਖਸ਼ ਜਾਏ ਬਖਸ਼ਾਏ, ਜੁਗਲੋ ਪੀਰੋ ਫਕੀਰੋ, ਲਾਲ ਸੋ ਰਾਜ ਚੰਨ ਘੋੜਾ ਉਡਾਨ ਕੋ ਬਾਜ। ਸੱਚੇ ਬਾਬਾ ਸਿੱਧ ਚਾਨੋ ਵਲੀ ਦਾਤਾ ਜੀ, ਮਿਹਰ ਕਰੀ ਦਾਤਾ, ਕਿਰਪਾ ਕਰੀ ਮਹਾਰਾਜ, ਪਿੰਡ ਜੱਬੋਵਾਲ ਦੀ ਸਾਰੀ ਸਾਧ ਸੰਗਤ ਸੱਚੀ ਸਰਕਾਰ ਦਾਤਾ ਜੀ, ਤੁਹਾਡੇ ਚਰਨਾਂ ਵਿੱਚ ਇੱਕ ਲੱਤ ਫੜ ਖਲੋ ਕੇ ਸੱਚੀ ਸਰਕਾਰ ਦਾਸ ਬੇਨਤੀਆਂ ਕਰਦੀ ਬਾਬਾ ਜੀ ਮਹਾਰਾਜ। ਤੁਹਾਡੇ ਮਲੰਗਾਂ ਨੂੰ ਬੁਲਾ ਕੇ ਪਿੰਡ ਵਿੱਚ ਧੂਪ ਛਿੱਟਾ ਕੀਤਾ ਗਿਆ ਮਹਾਰਾਜ ਦਾ, ਮੰਗਲ ਲੰਗਰ ਵਿੱਚ ਸਰਕਾਰ ਦਾਤਾ ਜੀ ਧੂਣਾ ਧਮਾਲ ਪਾਈ ਗਈ ਸੱਚੀ ਸਰਕਾਰ ਨਗਰ ਵਿੱਚ ਬਾਬਾ ਜੀ ਮਹਾਰਾਜ। ਮਿਹਰ ਕਰ ਦਾਤਾ, ਤੁਹਾਡੇ ਰਸਤਾਂ ਜੋ ਵੀ ਤੁਹਾਡੇ ਪੁਜਾਰੀਆਂ ਮਹਾਰਾਜ ਹਾਜ਼ਰ ਕੀਤੇ ਗਏ ਸੱਚੀ ਸਰਕਾਰ ਦਾਤਾ ਬਾਬਾ ਸਿੱਧ ਚਾਨੋ ਵਲੀ ਦੇਵੀ ਮਾਤਾ ਲੂਣਾ ਕੁੱਲ ਦੀ ਮਾਲਕਣ ਬਰਾਂ ਦਾਤੀ ਉੱਚੇ ਮੈਂ ਸੂਹਾਂ ਚੂਰਨ ਦੀ ਕਮਾਈ ਕਾ ਸਦਕਾ ਸਾਂਤਾ ਕੋ ਰੱਖਣੀ, ਦੈਂਤਾ ਕੋ ਭਖਣੀ, ਆਦ ਕੋ ਆਦਿ ਮਨਸਾ ਦੇਵੀ ਨਗਰ ਕੋਟ ਕੀ ਰਾਣੀ ਦੁਰਗਾ ਸੇ ਭੈਣ ਧਿਆਨੋ ਭਗਤੀ ਕੀ ਕਮਾਈ ਕਾ ਸਦਕਾ ਮਿਹਰ ਕਰੀ ਦਾਤਾ। ਲਾਲਾਂ ਵਾਲਾ ਪੀਰ, ਗੌਸ ਪੀਰ, ਗੁੱਗਾ ਯਾਰ ਪੀਰ, ਖਵਾਜਾ ਵਲੀ ਪੀਰ, ਨਗੱਜਾ ਪੀਰ, ਬਾਬਾ ਸਿੱਧ ਚਾਨੋ ਵੀਰ, ਸੱਚੀ ਸਰਕਾਰ ਦਾਤਾ ਜੀ ਮਿਹਰ ਕਰਨੀ, ਗੁੱਗਾ ਯਾਰ ਵਲੀ ਸਰਕਾਰ ਦਾਤਾ ਜੀ ਮਿਹਰ ਕਰਿਓ। ਅੰਗ ਸੰਗ ਸਾਈ ਨਗਰ ਤੇ ਲੋਹੇ ਸੰਗਲਾਂ ਦੀ ਬਾੜ ਦੇ ਕੇ ਰੱਖਣਾ, ਇਲ ਬਲਾ ਦਾ ਨਾਸ਼ ਕਰਨਾ, ਨਾਮ ਦਾ ਪ੍ਰਕਾਸ਼ ਕਰਨਾ, ਭੈ ਜਲੋਂ ਭਵ ਜਲੋਂ ਪਾਰ ਕਰਨਾ ਬਾਬਾ ਸੱਚੀ ਸਰਕਾਰ ਦਾਤਾ ਬਾਬਾ ਸਿੱਧ ਚਾਨੋ ਵਲੀ ਮਹਾਰਾਜ ਕਿਰਪਾ ਕਰਿਓ, ਅੰਗ ਸੰਗ ਸਹਾਈ ਹੋਣਾ ਦਾਤਾ ਜੀ। ਦਾਨ ਕਰਾਣਾ, ਦਾਨੀ ਬਣਾਉਣਾ ਸੱਚੀ ਸਰਕਾਰ ਦਾਤਾ ਜੀ, ਦਾਨੋ ਹੋ ਕੇ ਸੁਣਨਾ, ਦੇਵਤਾ ਹੋ ਕੇ ਸੁਣਨਾ ਸੱਚੀ ਸਰਕਾਰ ਦਾਤਾ ਜੀ, ਹੱਥਾਂ 'ਚ ਲਾਜ ਰੱਖਣੀ, ਚੇਲਿਆਂ ਭਗਤਾਂ ਦੇ ਉੱਪਰ ਕਿਰਪਾ ਕਰਨੀ ਮਹਾਰਾਜ, ਵੱਡੀ ਅਰਦਾਸ ਨੂੰ, ਛੋਟੀ ਅਰਦਾਸ ਨੂੰ ਵੱਡੀ ਕਰਕੇ ਜਾਣਿਓ ਮਹਾਰਾਜ ਦਾਤਾ ਜੀ। ਸੱਚੀ ਸਰਕਾਰ ਤੁਹਾਡੇ ਦਰ ਤੇ ਖੜੇ ਆ, ਤੁਹਾਡੇ ਬੰਨਿਆਂ ਬਸੀਮਾਂ ਤੇ ਖੜੇ ਆ ਮਹਾਰਾਜ ਦਾਤਾ ਜੀ, ਜੋ ਵੀ ਨਗਰ ਦੀ ਇਲ ਬਲਾ ਦਾਤਾ ਸੱਚੀ ਸਰਕਾਰ ਦਾਤਾ ਜੀ ਨਗਰ ਤੋਂ ਦੂਰ ਕਰਨਾ, ਸੁੱਖ ਸ਼ਾਂਤੀਆਂ ਬਖਸ਼ਣੀਆਂ, ਕਾਰੋਬਾਰ 'ਚ ਬਰਕਤਾਂ ਪਾਣੀਆਂ ਮਹਾਰਾਜ ਦਾਤਾ ਜੀ, ਤਰੱਕੀਆਂ ਬਖਸ਼ਣੀਆਂ ਮਹਾਰਾਜ ਸੱਚੀ ਸਰਕਾਰ। ਪਿੰਡ ਜੱਬੋਵਾਲ ਸਾਰੀ ਸੰਗਤ ਅੰਗ ਦੇ ਉੱਪਰ ਆਪਣੀ ਕਿਰਪਾ ਰੱਖਣੀ, ਦ੍ਰਿਸ਼ਟੀ ਰੱਖਣੀ ਮਹਾਰਾਜ ਦਾਤਾ ਜੀ। ਕੱਲ੍ਹ ਨੂੰ ਤੁਹਾਡਾ ਦਹਾਜਾ ਆ, ਸੱਚੀ ਸਰਕਾਰ ਹਾਜ਼ਰ ਨਾਜ਼ਰ ਹੋ ਕੇ ਮਹਾਰਾਜ ਦਾਤਾ, ਤੁਸੀਂ ਵੀ ਹਾਜ਼ਰ ਨਾਜ਼ਰ ਹੋ ਕੇ ਦਾਤਾ ਸਾਰੇ ਕੰਮ ਸੰਪੂਰਨ ਕਰਵਾਣੇ।
ਮਸਤ ਮਲੰਗਾਂ ਦੀ, ਪੀਰਾਂ ਫਕੀਰਾਂ ਦੀ ਦਾਤਾ ਜੀ ਤੁਹਾਨੂੰ ਦੁਹਾਈ ਆ, ਮਹਾਰਾਜ ਸੱਚੀ ਸਰਕਾਰ ਦਾ ਸੰਤਾਂ ਭਗਤਾਂ ਦੀ ਦੁਹਾਈ ਆ। ਕਿਰਪਾ ਕਰਕੇ ਪਾਸ ਖਲੋ ਕੇ ਦਾਤਾ ਜੀ ਜਹਾਜ਼ ਬੰਨੇ ਬੰਨ੍ਹ ਲਾ ਦਾਤਾ ਜੀ, ਸਾਡੀ ਅਰਦਾਸ ਤੇਰੇ ਅੱਗੇ, ਤੇਰੀ ਦਾ ਸੱਚੀ ਦਰਗਾਹ ਅੱਗੇ ਢੋ ਕੇ ਜਹਾਜ਼ ਬੇੜਾ ਬੰਨ੍ਹਣਾ ਬਾਬਾ ਸਿੱਧ ਚਾਨੋ ਬਲੀ ਮਹਾਰਾਜ। ਅਸਮਾਨ ਤੇਰੀ ਚੋਟੀ, ਪਤਾਲ ਤੇਰੇ ਜਿਹੜੇ ਸਿਮਰ ਇੱਥੇ ਹਾਜ਼ਰ ਖੜਾ। ਬਾਬਾ ਸਿੱਧ ਚਾਨੋ ਸੱਚੀ ਸਰਕਾਰ ਤੇਰੇ ਨਾਮ ਨਮਸਕਾਰ। ਜੈਕਾਰਾ ਬਾਬਾ ਸਿੱਧ ਚਾਨੋ ਬਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਮਹਾਰਾਜ ਦਾ ਸੱਚੀ ਸਰਕਾਰ, ਮਹਾਰਾਜ ਸੱਚੀ ਸਰਕਾਰ।
ਖਾਣਾ ਦਾਣਾ ਪਾਣੀ ਤਮਾਕੂ ਮੌਲਾ ਪਹਿਲਾ ਹੋਮ ਤੋਂ ਦਾਤਾ ਜੀ, ਨਗਰ ਦੀ ਤੰਦਰੁਸਤੀ ਰੱਖਣੀ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਦਰਬਾਰ ਦੇ ਸੰਗਤ ਤੋਂ ਕਿਸੇ ਵੀ ਕੋਈ ਫਰਿਆਦ ਸੁਣਨਾ ਤੇ ਕੋਈ ਹਾਜ਼ਰ ਨਹੀਂ। ਬੋਲੋ ਸਿੱਧ ਚਾਨੋ ਬਲੀ ਕੀ ਜੈ। ਕਾਲੇ ਮਲੰਗਾਂ ਦੀ ਜੈ। ਨਗਰ ਤੇ ਸੁੱਖ ਸ਼ਾਂਤੀ। ਮਾੜਾ ਮਾੜਾ ਸਾਰਿਆਂ ਨੂੰ।
ਹਾਂਜੀ ਸਾਧ ਸੰਗਤ ਜੀ, ਇਹ ਪਿੰਡ ਜੱਬੋਵਾਲ ਦੀ ਸਾਰੀ ਸਾਧ ਸੰਗਤ ਨੇ ਮਾਲ ਡੰਗਰ ਦੀ ਸੁੱਖ ਸ਼ਾਂਤੀ ਵਾਸਤੇ, ਨਗਰ ਦੀ ਸੁੱਖ ਸ਼ਾਂਤੀ ਵਾਸਤੇ ਇਹ ਜਿਹੜਾ ਸਾਲ ਦਹਾਜਾ ਬਾਬਾ ਜੀ ਦਾ ਉਹ ਦੇਣਾ ਹੈ ਕੱਲ੍ਹ ਨੂੰ। ਤੇ ਅੱਜ ਮਲੰਗਾਂ ਦੀ ਫੇਰੀ ਤੇ ਧੂਣਾ ਹੋਇਆ ਤੇ ਜਿਹੜੇ ਜੋ ਮਲੰਗਾਂ ਦੀਆਂ ਜੋ ਪੁਜਾਰੀਆਂ ਬਣਦੀਆਂ ਆ ਵਸੀਮੇ ਦੇ ਉੱਪਰ ਆ ਕੇ, ਉਹ ਅੱਜ ਬਾਬਾ ਜੀ ਦੇ ਭਾਰੇ ਜਿਹੜੇ ਹੁੰਦੇ ਆ ਉਹ ਛੱਡਣ ਆਏ ਆ। ਤੇ ਇਸੇ ਤਰ੍ਹਾਂ ਬਾਬਾ ਜੀ ਸੁੱਖ ਸ਼ਾਂਤੀ ਰੱਖੇ, ਸਾਰੀ ਸਾਧ ਸੰਗਤ ਨੂੰ ਤਰੱਕੀਆਂ ਦੇਵੇ ਤੇ ਸਾਰੀ ਸਾਧ ਸੰਗਤ ਦਾ ਕੀਤਾ ਉਪਰਾਲਾ ਬਾਬਾ ਜੀ ਉਹ ਸਿਰੇ ਚਾੜ੍ਹਨ ਤੇ ਕੱਲ੍ਹ ਨੂੰ ਸੁੱਖ ਸ਼ਾਂਤੀ ਦੇ ਸਾਲ ਹੋਵੇ। ਤੇ ਜਿਹੜੀਆਂ ਸੰਗਤਾਂ ਵੀ ਦੇਖਦੀਆਂ ਤੇ ਸੁਣਦੀਆਂ ਨੇ, ਉਹ ਕੱਲ੍ਹ ਨੂੰ ਦਹਾਜੇ ਵਿੱਚ ਪਹੁੰਚ ਕੇ ਆਪਣੇ ਆਪਣੇ ਹਾਜ਼ਰੀਆਂ ਲਗਵਾਓ। ਬਾਬਾ ਸਿੱਧ ਚਾਨੋ ਬਲੀ ਮਹਾਰਾਜ ਕਿਰਪਾ ਕਰੇ। ਪਿੰਡ ਜੱਬੋਵਾਲ ਦੀ ਸਾਰੀ ਸੰਗਤਾਂ ਨੂੰ ਇਸ ਦਹਾਜੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਦੀਪਾ ਭਗਤ ਜੀ, ਇਹ ਸਾਡੇ ਰਾਤ ਨੂੰ ਜਿਨ੍ਹਾਂ ਨੇ ਸਾਲ ਕਰਨਾ ਆ ਤੇ ਬਹੁਤ ਸੋਹਣੇ ਸੋਹਣੀਆਂ ਬਾਬਾ ਜੀ ਦੀਆਂ ਝਾਕੀਆਂ ਤੇ ਨਾਲ ਨਾਲ ਬਹੁਤ ਸੋਹਣੇ ਪ੍ਰੋਗਰਾਮ ਜਿਨ੍ਹਾਂ ਨੇ ਪੇਸ਼ ਕਰਨਾ, ਸਾਰੀ ਰਾਤ ਚੱਲਣਾ ਪ੍ਰੋਗਰਾਮ। ਤੇ ਆਪਾਂ ਆਓ ਰਲ ਮਿਲ ਕੇ ਸਾਰੇ ਜਾਣੇ ਬਾਬਾ ਜੀ ਦਾ ਜੈਕਾਰਾ ਬੁਲੰਦ ਕਰੀਏ। ਤੇ ਮੇਨ ਸੰਗ ਤੇ ਬਾਬਾ ਜੀ, ਇਹ ਭਗਤ ਦੀਪਾ ਜੀ ਉਹ ਜੋ ਚੜ੍ਹਾਈ ਕਰਨਗੇ ਤੇ ਉਹ ਵੀ ਅਰਦਾਸ ਸੁਣਨ ਵਾਲੀ ਅਰਦਾਸ ਆ, ਸਾਰਿਆਂ ਨੇ ਸੁਣ ਕੇ ਤੇ ਜਿਹਨੂੰ ਵੀ ਕੋਈ ਬਿਮਾਰੀ ਸ਼ਮਾਰੀ, ਕੋਈ ਓਪਰਾ ਸੋਪਰਾ, ਕੋਈ ਢਿੱਲਾ ਮੱਠਾ ਹੋਵੇ, ਉਹ ਆ ਕੇ ਬਾਬਾ ਜੀ ਕੋਲੋਂ ਇੱਥੇ ਮੱਥਾ ਟੇਕ ਕੇ ਆਪਣੀਆਂ ਬਿਮਾਰੀਆਂ ਸ਼ਮਾਰੀਆਂ।
ਸੰਗ ਦੀ ਚੜ੍ਹਾਈ ਕੌਣ ਕਰਨਗੇ?
ਇਹ ਦੀਪਾ ਭਗਤ ਜੀ।
ਅੱਛਾ ਜੀ।
ਹਾਂਜੀ, ਇਹ ਮੇਨ ਪਾਰਟੀ ਦੇ ਬੰਦੇ ਨੇ।
ਅਰਦਾਸ ਕੌਣ ਕਰਦਾ ਥੱਲੇ ਜਦੋਂ ਤੁਰਦੀ ਸਵਾਰੀ?
ਇਹ ਅਰਦਾਸ ਦਾ ਉਸ ਵੇਲੇ ਤਾਂ ਮੌਕੇ ਤੇ ਇਹੀ ਕਰਨਗੇ ਜੀ।
ਅੱਛਾ ਜੀ।
ਸਾਧ ਸੰਗਤ।
ਕਿੰਨੀਆਂ ਕੁ ਬੋਤਲਾਂ ਦਾਰੂ ਦੀਆਂ ਲੱਗ ਜਾਂਦੀਆਂ ਜਿਹੜੀ, ਮਤਲਬ ਸ਼ਰਾਬ ਜਿਹਨੂੰ ਬੋਲਦੇ ਆ, ਆਲਮੋਸਟ?
ਜਿਹੜੀਆਂ ਤਾਂ ਮੇਨ ਮੇਨ ਆ ਜੀ, ਉਹ ਤਾਂ ਇੱਕ ਦੋ ਕੁ ਹੀ ਲੱਗਦੀਆਂ ਨੇ ਜੀ।
ਠੀਕ ਹੈ।
ਤੇ ਮੰਨ ਲਓ ਕਿ ਲੰਬੜਦਾਰ ਵੱਲੋਂ ਹੁੰਦੀ ਹੈ, ਜਦੋਂ ਦਰਵਾਜ਼ੇ ਜਾਣਾ ਇੱਕ ਤਿੰਨ ਕੁ ਲੱਗ ਜਾਂਦੀਆਂ।
ਤਿੰਨ ਹੋ ਗਈਆਂ ਨਾ ਜੀ। ਤੇ ਕਿੰਨੇ ਕੁ ਵਜੇ ਸਟਾਰਟ ਹੋਵੇਗਾ ਪ੍ਰੋਗਰਾਮ?
ਤੇ 9 ਕੁ ਵਜੇ ਹੋ ਜਾਣਾ ਜੀ।
ਦਾਰੂ ਤੋਂ ਇਲਾਵਾ ਕੋਈ ਹੋਰ ਚੱਲੇਗਾ ਕੁਛ?
ਇਹ ਨਹੀਂ, ਬਸ ਬਾਬਾ ਜੀ ਦੇ ਗੁਣਗਾਨ ਸਾਰਾ ਤਾਂ ਹੋਣਾ ਜੀ। ਉਹਨਾਂ ਦਾ ਹੀ ਚਿੱਤਰਹਾਰ ਵਗੈਰਾ, ਡਾਂਸਰ ਵਗੈਰਾ ਆਪਣੇ ਸਾਰੇ ਲੱਗਣਗੇ। ਤੇ ਬਾਬੇ ਦੇ ਸਰੂਪ ਨਿਕਲਣੇ ਆ। ਜਿੰਨੇ ਬਾਬਾ ਜੀ ਦੇ ਸਾਂਗ ਆਉਂਦੇ ਆ ਸਾਰੇ, ਬੌਰੇ ਦਾ ਸਾਂਗ ਮੇਨ ਸਾਂਗ ਹੁੰਦਾ ਜੀ।
ਅੱਛਾ ਜੀ।
ਤੇ ਜਿਹੜਾ ਬੌਰੇ ਦਾ ਸਾਂਗ ਆ, ਉਹ ਜੇ ਵੀ ਕਿਸੇ ਨੂੰ ਕੋਈ ਵੀ ਲੱਗਿਆ ਲਗਾਇਆ ਓਪਰਾ ਸੋਪਰਾ ਹੋਵੇ, ਉਹ ਉੱਥੇ ਆ ਕੇ ਬੌਰੇ ਦੇ ਸਾਂਗ ਦੇ ਵਿੱਚ ਆਪਣੀ ਹਾਜ਼ਰੀ ਲਵਾ ਕੇ ਤੇ ਉਹ ਉੱਥੋਂ ਫਾਰਗ ਹੋ ਸਕਦਾ ਜੀ। ਤੇ ਸਾਡਾ ਮੰਨਣਾ ਆ, ਪ੍ਰਾਚੀਨ ਤੋਂ ਪ੍ਰਾਤ ਕਾਲ ਤੋਂ ਚੱਲੀ ਆਉਂਦੀ ਆ ਗੱਲ ਆ, ਇਹ ਕੋਈ ਹੁਣ ਨਵੀਂ ਨਹੀਂ ਹੈਗੀ ਵੀ ਪੁਰਾਣੇ ਬਜ਼ੁਰਗ ਕਰਦੇ ਆਏ ਆ, ਹੌਲੀ ਹੌਲੀ ਇਹ ਗਾਂਹ ਤੋਂ ਗਾਂਹ
ਇਹ ਜਿਹੜਾ ਆਹ ਇੱਥੇ ਬਸੀਮਾ ਆ ਜੱਬੋਵਾਲ ਦਾ ਜਾਂ ਕੀ ਆ?
ਬਸੀਮਾ ਕਹਿੰਦੇ ਜਿੱਥੇ।
ਇੱਥੇ ਕੁਛ ਗੱਡਿਆ ਹੋਇਆ ਥੱਲੇ?
ਨਹੀਂ ਜੀ, ਇੱਥੇ ਹੁੰਦੀ ਹੈ ਜੀ, ਜਦੋਂ ਆਪਾਂ ਨਾ ਇਹ ਪਿੰਡ ਦੀ, ਹਾਂਜੀ, ਉਹਨਾਂ ਦਾ ਹੁੰਦੀ ਹੈ ਪੁਜਾਰੀਆਂ ਦੀ।
ਅੱਛਾ, ਯਾਨੀ ਕਿ ਜਿੱਦਾਂ ਉਹ ਚੀਜ਼ ਪਿੱਛੇ ਗੱਡੇ ਆ, ਉਸ ਤੋਂ ਅੱਗੇ ਹੈ ਨਾ?
ਅੱਛਾ। ਉਹ ਥੋੜ੍ਹੀ ਜਿਹੀ ਕਿੱਦਾਂ ਕਹਿ ਲਈ।
ਕਿੰਨੇ ਵਜੇ ਤੱਕ ਪ੍ਰੋਗਰਾਮ ਚੱਲਦਾ?
ਹਾਂਜੀ।
ਕਿੰਨੇ ਵਜੇ ਤੱਕ ਚੱਲਣਾ?
10-11 ਵਜੇ।
10-11 ਵਜੇ ਤੱਕ। ਕੱਲ੍ਹ ਨੂੰ ਮੱਲਾ ਅਖਾੜਾ ਤੋਂ ਸਮਾਪਤੀ ਹੋਣੀ ਜੀ, ਮੱਲਾ ਅਖਾੜਾ।
ਦਾਰੂ ਤੋਂ ਇਲਾਵਾ ਹੋਰ ਕੋਈ ਨਸ਼ੇ ਵਾਲੀ ਚੀਜ਼ ਚੱਲੂਗੀ ਕਿ ਨਹੀਂ?
ਨਹੀਂ ਜੀ, ਨਹੀਂ, ਕੋਈ ਕੋਈ ਚੀਜ਼ ਨਹੀਂ ਹੈਗੀ ਜੀ।
ਪੱਕੀ ਗੱਲ ਹੈ ਜੀ?
ਮੈਂ ਇੰਨੀ ਕੋਈ ਵੱਡੀ ਗੱਲ ਨਹੀਂ ਕੋਈ ਵੀ, ਅਸੀਂ ਤਾਂ ਆਪ ਕਹਿੰਦੇ ਆ ਕਿ ਜਿੰਨਾ ਵੀ ਪ੍ਰੋਗਰਾਮ ਦੇਖਣ ਆਉਣਾ ਆ, ਉਹ ਸੋਫੀ ਆਣ। ਤੇ ਦੇਖੋ, ਜਿਹੜੇ ਪ੍ਰੋਗਰਾਮ ਕੰਮ ਕਰਦੇ ਆ, ਉਹਨਾਂ ਨੂੰ ਥੋੜ੍ਹੀ ਬਹੁਤੀ ਮਨਾਹੀ, ਉਹਨਾਂ ਨੂੰ ਥੋੜ੍ਹਾ ਬਹੁਤਾ ਹੁੰਦੀ, ਛੂਟ ਹੁੰਦੀ ਆ। ਕੋਈ ਆਮ ਬੰਦਾ ਆਪਣਾ ਆ ਕੇ ਪੀ ਕੇ, ਕੋਈ ਨਸ਼ਾ ਕਰਕੇ ਨਾ ਆਵੇ, ਸਾਡੀ ਇਹ ਬੇਨਤੀ ਆ। ਕੋਈ ਹਥਿਆਰ ਲੈ ਕੇ, ਕੋਈ ਨਸ਼ਾ ਕਰਕੇ ਨਾ ਆਵੇ। ਸਾਰਿਆਂ ਨੂੰ ਬੇਨਤੀ ਆ ਜੀ, ਸਾਡੀ ਸਾਰੀ ਪੰਚਾਇਤ, ਸਾਰੀ ਸੰਗਤ ਨਾਲ ਆ, ਸਹਿਮਤ ਆ।
ਇਹ ਕਿੰਨੇ ਕੁ ਸਾਲਾਂ ਬਾਅਦ ਹੁੰਦਾ ਇਹ ਪ੍ਰੋਗਰਾਮ?
ਇਹ ਦੇਖੋ ਜੀ, ਕੋਈ ਸਾਲ ਦੇ ਸਾਲ ਕਰਵਾਉਂਦੇ ਆ ਜੀ।
ਬੋਲੋ।
ਹਾਂ ਜੀ, ਹੁਣ
25 ਸਾਲੀ ਰੱਖਿਆ ਜੀ ਪੱਕਾ।
ਹਾਂ, ਠੀਕ ਹੈ।
ਬੀਬੇ, ਕਰ ਗੱਲ।
ਦੱਸੋ ਬਾਬਾ ਚੇਲਾ ਜੀ।
ਉਦਾਂ ਆ ਜਾਓ ਫੇਰ।
ਸਵੇਰੇ ਕਰਾਂਗੇ।
ਚਲੋ, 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 ਚਲੋ ਕਰੋ।
ਹਾਂਜੀ, ਹੁਣ ਕਹਿੰਦੇ ਜੀ ਵੀ ਮੰਨ ਲਓ 25 ਸਾਲ ਕਰਵਾਉਂਦੇ।
ਜਾਓ ਜੀ, 2 ਮਿੰਟ ਜਾਓ, ਜਾਓ, ਜਿਹਨਾਂ ਜਾਣਾ ਜਾਓ, 2 ਮਿੰਟ। ਅੱਛਾ, ਕਿੰਨੇ ਸਾਲਾਂ ਬਾਅਦ ਹੁੰਦਾ ਜੀ?
ਕਈਆਂ 'ਚ ਸਾਲ ਬਾਅਦ ਹੁੰਦਾ, ਸੁਣੋ ਜੀ।
ਹਾਂ।
ਕਈਆਂ ਪਿੰਡਾਂ 'ਚ ਸਾਲ ਬਾਅਦ ਹੁੰਦਾ, ਕਈਆਂ ਪਿੰਡਾਂ 'ਚ ਵੀ ਤੀਏ ਸਾਲ ਦਿੰਦੇ, ਕਈਆਂ 'ਚ 25 ਸਾਲੀ ਦਿੰਦੇ, ਕਈਆਂ 'ਚ 35 ਸਾਲਾਂ ਬਾਅਦ ਦਿੰਦੇ ਆ।
ਇਹ ਗੱਲ
ਕਈਆਂ ਦੇ ਵਿੱਚ 10 ਸਾਲਾਂ ਬਾਅਦ ਦਿੰਦੇ ਆ। ਇਹ ਆਪਣੇ ਆਪਣੇ ਪਿੰਡ ਦੀ ਮਰਜ਼ੀ ਆ, ਇਹ ਮਰਜ਼ਾਦਾ ਆ, ਇਹ ਅੱਜ ਤੋਂ ਨਹੀਂ ਚੱਲਦੀ। ਸਾਡਾ ਬਜ਼ੁਰਗ, ਸਾਡਾ ਬਾਪੂ ਜੀ, ਸਾਡਾ ਭਗਤ ਅਮਰ ਚੰਦ ਪ੍ਰਤਾਪ, ਸਾਡੀ 9ਵੀਂ, 10ਵੀਂ, 12ਵੀਂ ਪੀੜ੍ਹੀ ਆ ਇਹ ਕੰਮ ਕਰਦੀ। ਹਾਂਜੀ, ਇਹ ਨਵਾਂ ਕੰਮ ਨਹੀਂ ਕਰ ਰਹੇ। ਇਹ ਆਦ ਤੋਂ ਬਜ਼ੁਰਗ ਪਰਿਵਾਰ ਸਾਰੇ, 50 ਸਾਲ ਮੈਨੂੰ ਇਸ ਨਗਰ ਦੇ ਵਿੱਚ ਆਉਂਦੇ ਨੂੰ ਹੋ ਗਏ। 40, 45, 50 ਸਾਲ ਤੋਂ 70 ਸਾਲ ਮੇਰਾ ਪਾਪਾ ਇੱਥੇ ਆ ਕੇ ਗਏ, ਮੇਰੇ ਬਜ਼ੁਰਗ ਜੀ। ਉਹ ਤੋਂ ਬਾਅਦ ਪਹਿਲਾਂ ਮੇਰਾ ਬਾਬਾ ਜੀ ਕਰਕੇ ਜਾਂਦੇ ਰਹੇ।
ਠੀਕ ਹੈ।
ਇਹ ਸਾਡਾ ਜੱਦੀ ਪੁਸ਼ਤੀ ਕੰਮ ਆ। ਇਹ ਜੈਸਾ ਵੀ ਚੱਲਦਾ ਹੈ, ਚੰਗਾ ਹੈ, ਮਾੜਾ ਹੈ, ਸਰਕਾਰ ਦਾ ਨਾਂ ਹੈ।
ਚਲੋ।
ਬਾਕੀ ਸੱਚੇ ਪਾਤਸ਼ਾਹ ਨੇ ਜਿਹਨੂੰ ਬਲ ਬਖਸ਼ਣਾ, ਉਹਨੂੰ ਬਲ ਬਖਸ਼ਦਾ ਆ। ਜਿਹਦੀਆਂ ਇੱਜ਼ਤਾਂ ਰੱਖਣੀਆਂ, ਉਹਦੀਆਂ ਰੱਖਦਾ ਆ, ਜਿਹਦੀਆਂ ਨਹੀਂ ਰੱਖਣੀਆਂ, ਉਹਨੇ ਨਹੀਂ ਰੱਖਣੀਆਂ। ਬਾਬਾ ਜੀ ਸੱਚੀ ਸਰਕਾਰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਇਹ ਸੁੱਖ ਦਿੰਦੇ ਆ ਨਗਰ ਦੀ, ਪਹਿਲਾਂ ਤੋਂ ਦਿੰਦੇ ਆ ਰਹੇ ਆ। ਬਾਕੀ
ਠੀਕ।